ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਸਮਾਣਾ ਪ੍ਰਸ਼ਾਸਨ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਉਹਨਾਂ ਨੇ ਇੱਕ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਰੋਹ ਉਹ ਹੈ ਜਿਹੜਾ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਹ ਲੁੱਟਾਂ ਖੋਹਾਂ ਕਰਦੇ ਸਨ। ਡੀਐਸਪੀ ਸਾਹਿਬ ਨੇ ਦੱਸਿਆ ਵੀ ਪਹਿਲਾਂ ਵੀ ਕਈ ਧਾਰਾਵਾਂ ਦੇ ਤਹਿਤ ਇਹਨਾਂ ਤੇ ਪਰਚੇ ਦਰਜ ਨੇ। ਇਹਨਾਂ ਕੋਲੋਂ ਇੱਕ ਪਿਸਟਲ, ਤੇਜ਼ ਧਾਰ ਹਥਿਆਰ ਵੀ ਮਿਲੇ ਨੇ। ਸਦਰ ਸਮਾਣਾ ਦੇ ਐਸਐਚਓ ਅਵਤਾਰ ਸਿੰਘ ਜੀ ਨੇ ਆਪਣੇ ਸਟਾਫ ਨਾਲ ਮਿਲ ਕੇ ਇਸ ਗਰੋਹ ਨੂੰ ਗ੍ਰਿਫਤਾਰ ਕੀਤਾ। ਡੀਐਸਪੀ ਸਮਾਣਾ ਨੇ ਦੱਸਿਆ ਵੀ ਇਹਨਾਂ ਨੇ ਕਿਵੇਂ ਕਿਵੇਂ ਵਾਰਦਾਤਾਂ ਨੂੰ ਅੰਜਾਮ ਦਿੱਤੇ, ਕਿਹੜੇ ਕਿਹੜੇ ਇਹਨਾਂ ਦੇ ਪਰਚੇ ਦਰਜ ਨੇ, ਇਹ ਕਿੱਥੇ ਕਿੱਥੇ ਦੇ ਰਹਿਣ ਵਾਲੇ ਨੇ। ਆਓ ਆਪਾਂ ਉਹਨਾਂ ਦੀ ਜ਼ਬਾਨੀ ਸੁਣੀਏ।
ਕੱਲ੍ਹ ਸਾਡੇ ਐਸਐਚਓ ਸਾਹਿਬ ਰਾਜਗੜ੍ਹ ਸੋਂਦੇ ਸਾਈਡ ਤੇ ਸੀ, ਨਾਲ ਇਹਨਾਂ ਨਾਲ ਸੀਗੇ ਇੰਚਾਰਜ ਮਵੀ ਸਰਦਾਰ ਬਲਕਾਰ ਸਿੰਘ ਏਐਸਆਈ, ਤੇ ਇਹਨਾਂ ਨੂੰ ਮੁਖਬਰ ਦੀ ਇਨਫੋਰਮੇਸ਼ਨ ਆ ਗਈ ਕਿ ਗੁਰਦਿਆਲਪੁਰ ਬੀੜ ਦੇ ਕੋਲ ਪੰਜ ਸੱਤ ਬੰਦੇ ਕੋਈ ਵੱਡੇ ਜੁਰਮ ਨੂੰ ਅੰਜਾਮ ਦੇਣ ਲਈ ਪਲਾਨਿੰਗ ਕਰ ਰਹੇ ਨੇ। ਜਦੋਂ ਇਹਨਾਂ ਨੇ ਰੇਡ ਕੀਤੀ ਉੱਥੇ, ਤਾਂ ਇਹਨਾਂ ਨੂੰ ਦੋ ਬੰਦੇ, ਇੱਕ ਗੁਰਲਵਲੀਨ ਤੇ ਇੱਕ ਲਵਜੀਤ, ਇਹ ਦੋਨੋਂ ਮੋਟਰਸਾਈਕਲ ਤੋਂ ਭੱਜ ਰਹੇ ਸੀ। ਭੱਜਦੇ ਹੋਏ ਗਿਰ ਗਏ, ਕਾਬੂ 'ਚ ਆ ਗਏ, ਜਿਨ੍ਹਾਂ ਕੋਲੋਂ ਇੱਕ ਕੋਲੋਂ ਪਿਸਟਲ ਮਿਲਿਆ ਤੇ ਦੂਜੀ ਜੇਬ 'ਚ ਰੋਂਦ ਮਿਲਿਆ ਇੱਕ। ਉਸ ਤੋਂ ਬਾਅਦ ਟੋਟਲ ਅਸੀਂ ਪੰਜ ਬੰਦੇ ਕੈਪਚਰ ਕੀਤੇ ਨੇ। ਇਸ 'ਚੋਂ ਪੰਜਾਂ 'ਚੋਂ ਇੱਕ ਕੋਲੇ ਪਿਸਟਲ ਤੇ ਆਪਣਾ ਹੈਗਾ ਖੰਡਾ ਮਿਲਿਆ ਇੱਕ ਕੋਲੋਂ, ਤੀਜੇ ਕੋਲੇ ਦਾਤਰ ਮਿਲੀ ਹੈ, ਚੌਥੇ ਕੋਲੋਂ ਤਲਵਾਰ ਮਿਲੀ ਹੈ ਤੇ ਡੰਡੇ ਮਿਲੇ ਨੇ। ਟੋਟਲ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਨੇ, ਉਹਨਾਂ 'ਚ ਉਹਨਾਂ ਦੇ ਨਾਂ ਹੈਗੇ ਨੇ ਗੁਰਲਵਲੀਨ ਸਿੰਘ, ਇਹ ਹੈਗਾ ਆਪਣਾ ਕਕਰਾਲੇ ਦਾ, ਲਵਜੀਤ ਸਿੰਘ ਬਜ਼ੁਰਗ ਪਿੰਡ ਦਾ, ਬਲਜਿੰਦਰ ਸਿੰਘ ਲਾਡੀ, ਇਹ ਵੀ ਬਜ਼ੁਰਗ ਦਾ ਹੀ ਹੈ, ਤੇ ਚੌਥਾ ਹੈਗਾ ਪਵਨ ਸਿੰਘ, ਇਹ ਵੀ ਕੁਲਾਰਾਂ ਪਿੰਡ ਦਾ ਹੀ ਹੈ, ਤੇ ਮਨਪ੍ਰੀਤ ਸਿੰਘ। ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ। ਜਿਹੜਾ ਗੁਰਲਵਲੀਨ ਹੈ, ਇਹ ਤੇ ਟੋਟਲ ਪੰਜ ਮੁਕੱਦਮੇ ਦਰਜ ਨੇ 307 ਵਗੈਰਾ ਦੇ, ਤੇ ਲਵਜੀਤ ਤੇ ਵੀ ਦੋ ਮੁਕੱਦਮੇ ਦਰਜ ਨੇ, ਬਾਕੀਆਂ ਤੇ ਵੀ।
ਜੋਰ ਟੀਵੀ ਨਿਊਜ਼ ਤੋਂ ਕਰਮਜੀਤ ਕਾਤਰ ਦੀ ਰਿਪੋਰਟ।